ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ ਵੀਰ ਗੁਰਪ੍ਰੀਤ ਸਿੰਘ ਗੋਪੀ ਦੇ ਕੋਲ। ਹਰ ਵਾਰ ਦੀ ਤਰ੍ਹਾਂ ਦੋਸਤੋ ਅੱਜ ਵੀ ਵੀਰ ਨੇ ਬਿਲਕੁਲ ਚਾਰ ਵਹਿੜਾਂ ਜਿਹੜੀਆਂ ਦੋਸਤੋ ਬਿਲਕੁਲ ਅਸਲਾ ਲਿਆ ਕੇ ਤੁਹਾਡੇ ਸਾਹਮਣੇ ਪੇਸ਼ ਕੀਤਾ। ਸੋ ਵਹਿੜਾਂ ਚੰਗੀਆਂ ਦੋਸਤੋ, ਜਿਨ੍ਹਾਂ ਦੇ ਵਿੱਚੋਂ ਅੱਜ ਜਰਸੀ ਬਰੀਡ ਦੇ ਵਿੱਚ ਤੁਹਾਨੂੰ ਦੋ ਵਹਿੜਾਂ ਦਿਖਾ ਦਾਂਗੇ ਤੇ ਦੋ HF ਵਹਿੜਾਂ ਹੋਣਗੀਆਂ। ਤਿੰਨ ਨਗ ਬਿਲਕੁਲ ਤਾਜ਼ੇ ਸੂਏ ਸਵਾਏ ਆ ਤੇ ਇੱਕ ਪਹਿਲਣ ਦੋਸਤੋ ਪਲੂਣ ਵੱਛੀ ਜਿਹੜੀ ਸੂਣ ਜਾ ਰਹੀ ਆ, ਥੋੜੇ ਕੁ ਦਿਨ ਹਜੇ ਲੈਂਦੀ ਆ। ਪੂਰੀ ਗੱਲਬਾਤ ਕਰ ਲਾਂਗੇ, ਦੰਦਾਂ ਦੇ ਵਿੱਚ ਆ, ਦੋਂਦੀ ਚੌਗੀ ਜਿਹੜੀ ਹੋਵੇਗੀ, ਠੀਕ ਆ। ਸੋ ਅੱਜ ਦੋਸਤੋ ਆਪਾਂ 6 ਜੁਲਾਈ ਨੂੰ ਵੀਡੀਓ ਬਣਾ ਰਹੇ ਆ। ਸਮਾਂ ਤੁਸੀਂ ਨੋਟ ਕਰ ਲਓ, ਕੋਈ 2:30 ਵਜੇ ਦੁਪਹਿਰ ਦਾ ਸਮਾਂ ਹੈ। ਤੇ ਐਨੀਮਲ ਜਿੰਨੇ ਵੀ ਆਪਾਂ ਦਿਖਾਵਾਂਗੇ, ਜਿਹੜਾ ਦੋਸਤੋ ਪਸ਼ੂ ਦੁੱਧ ਤੇ ਹੋਇਆ ਉਹਦੀ ਚੁਵਾਈ ਕਰਕੇ ਦੋ ਡੰਗ ਤਸੱਲੀ ਕਰ ਲਿਓ ਤੇ ਜਿਹੜਾ ਪਸ਼ੂ ਦੋਸਤੋ ਬਿਲਕੁਲ ਅੱਗੇ ਗੱਭਣ ਆ ਉਹਨੂੰ ਤਿੱਪ ਕੇ ਤਸੱਲੀ ਕਰ ਲਿਓ, ਠੀਕ ਆ। ਤੇ ਪਸ਼ੂ ਐਨੀਮਲ ਚੰਗੇ ਹੁੰਦੇ ਆ। ਰੇਟ ਭਾਅ ਪੜਤਾ ਜਿਹੜਾ ਦੋਸਤੋ ਅੱਜ ਵਹਿੜਾਂ ਦੇ ਅਕੋਰਡਿੰਗ ਦੇਖੀਏ ਤੇ ਬਿਲਕੁਲ ਵਾਜਬ ਜਾਇਜ਼ ਹੋਵੇਗਾ। ਸੋ ਬਾਕੀ ਕੋਈ ਵੀਰ ਆਪਦੇ ਹਿਸਾਬ ਕਿਤਾਬ ਨਾਲ ਪਸ਼ੂ ਵੇਖਣ ਤੋਂ ਬਾਅਦ ਮੁੱਲ ਵੀ ਲਗਾ ਸਕਦਾ, ਕੋਈ ਗੱਲਬਾਤ ਨਹੀਂ ਗੀ। ਬਾਕੀ ਆਜੋ ਕਰਦੇ ਆ ਗੱਲਬਾਤ ਵੀਰ ਗੁਰਪ੍ਰੀਤ ਦੇ ਨਾਲ, ਪੁੱਛਦੇ ਆ ਕੀ ਡਿਟੇਲ, ਕੀ ਇਨਫੋਰਮੇਸ਼ਨ। ਸਭ ਤੋਂ ਪਹਿਲਾਂ ਵੀਰ ਗੁਰਪ੍ਰੀਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜਵੀਰ, ਹੋਰ ਕੀ ਚਾਲ ਹੈ?
ਹੋਰ ਕਾਇਮ ਹੈ ਜੀ?
ਐ ਚੜ੍ਹਦੀ ਕਲਾ, ਤੁਸੀਂ ਸੁਣਾਓ?
ਠੀਕ ਹੈ ਵੀਰ, ਠੀਕ ਹੈ, ਬਹੁਤ ਵਧੀਆ। ਹੋਰ ਸੁਣਾਓ, ਝੋਨੇ ਝਾਨੇ ਲੱਗ ਗਿਆ ਜੀ?
ਨਾ ਹੋ ਗਏ ਵਿਹਲੇ, ਲਾ ਲਓਗੇ।
ਚਲੋ ਅੱਜ ਗੁਰਪ੍ਰੀਤ ਭਾਈ ਪਸ਼ੂ ਚਾਰ ਵਿਕਾਊ ਆ?
ਆ ਚਾਰ ਵਹਿੜਾਂ ਵਾ।
ਤੇ ਜਿਨ੍ਹਾਂ ਦੇ ਵਿੱਚੋਂ ਤਿੰਨ ਬਿਲਕੁਲ ਵਹਿੜਾਂ ਸੂਈਆਂ ਜੀ?
ਬਿਲਕੁਲ, ਇੱਕ ਨੂੰ 5 ਦਿਨ ਆ, ਇੱਕ ਨੂੰ 4 ਆ ਤੇ ਇੱਕ ਨੂੰ 7 ਦਿਨ ਆ।
ਇੱਕ ਨੂੰ 7 ਦਿਨ।
ਹਾਂਜੀ।
ਤੇ ਇੱਕ ਵੱਛੀ ਲਿਆ ਕੇ ਸਾਹਮਣੇ ਪੇਸ਼ ਕੀਤੀ, ਪਲੂਣ ਵੱਛੀ।
ਉਹ ਚਾਰ ਦੰਦ।
ਚੌਗੀ ਆ।
ਹਾਂ।
ਤੇ ਚਵਾਈ ਕੀਤੀ ਹੱਥੀਂ, ਵਧੀਆ ਨਿਕਲੀਆਂ ਨੇ?
8 ਦਿਨ ਲਊਗੀ, 8 ਤੋਂ 10 ਦਿਨ ਜੀ। ਬਿਲਕੁਲ ਗਰੰਟੀ ਥਣਾਂ ਦੀ।
ਠੀਕ ਆ। ਤੇ ਕਰੀਏ ਸ਼ੁਰੂਆਤ, ਕਿਹੜੇ ਬੰਨਿਓ ਕਰਦੇ ਆ ਜੀ?
ਇਧਰੋਂ ਕਰ ਲਈਏ।
ਠੀਕ ਆ।
ਹਾਂਜੀ।
ਫਸਟਲੀ ਇੱਕ ਦੋਸਤੋ ਜਿਹੜੀ ਆ ਜਰਸੀ ਇੱਕ ਵੈੜ ਜਿਹੜੀ ਹੈਗੀ, ਆਪਾਂ ਸਟਾਰਟ ਇੱਥੋਂ ਕਰਦੇ ਆ, ਜਰਸੀ ਵੈੜ ਦਿਖਾ ਦਾਂਗੇ ਤੇ ਪੰਜਾਬ ਵਾਲੀ ਜਰਸੀ ਆਪਾਂ ਇਹਨੂੰ ਤੁਸੀਂ ਮੰਨ ਸਕਦੇ ਆ, ਠੀਕ ਆ। ਤੇ ਬਿਲਕੁਲ ਜਿਹੜਾ ਦੋਸਤੋ ਗੁੜ ਵਰਗਾ ਲਾਲ ਰੰਗ ਦੇ ਵਿੱਚ ਆ। ਸੋ ਅਡਰ ਕੁਆਲਿਟੀ ਕਾਫੀ ਖੂਬਸੂਰਤ ਆ। ਥਣ ਵਿੱਥਾਂ ਵਿਰਲਾਂ ਤੁਹਾਨੂੰ ਤਸੱਲੀ ਨਾਲ ਦਿਖਾਵਾਂਗੇ, ਗੱਲਬਾਤ ਵੀ ਕਰਾਂਗੇ ਕੀ ਰਿਕਾਰਡ ਹੈਗਾ ਹੁਣ ਬੌਲੇ ਦੇ ਉੱਪਰ ਆ, ਦੁੱਧ ਤੇ ਆ। ਗੁਰਪ੍ਰੀਤ ਬਾਈ, ਸੂਈ ਨੂੰ ਕਿੰਨਾ ਟਾਈਮ ਹੋ ਗਿਆ ਇਹਨੂੰ?
ਇਹਨੂੰ 7 ਦਿਨ।
7 ਦਿਨ।
ਆ ਸੱਤਵਾਂ ਦਿਨ ਹੈ ਅੱਜ।
ਸੱਤਵਾਂ ਦਿਨ। ਤੇ ਬੱਚਾ ਥੱਲੇ ਕੀ ਪਾਇਆ ਇਹਨੇ?
ਇਹਦੇ ਵੱਛੀ।
ਵੱਛੀ ਆ।
ਹਾਂਜੀ।
ਫੀਮੇਲ ਕਾਫ ਆ। ਤੇ ਹੁਣ ਮਤਲਬ ਕਿ ਫਿਰ ਸੱਤਵੇਂ ਦਿਨ ਤੇ ਕੋਈ ਚੰਗੇ ਡੰਗ ਚਵਾਈ ਵੀ ਹੋ ਗਈ ਹੋਣੀ, ਤੇ ਕਿੰਨਾ ਕੁ ਦੁੱਧ ਐਡ ਕੀਤਾ ਜੀ ਪੂਰਾ?
ਹੁਣ ਇਹਦੇ ਥੱਲੇ 22 ਲੀਟਰ ਹੋਊਗਾ, 20 ਲੀਟਰ ਦਾ ਆਪਾਂ ਚਵਾ ਕੇ ਧਾਰ ਹੋਣਾ ਕੋਈ ਮਾਰੇ।
22 ਲੀਟਰ ਮੌਜੂਦਾ ਤੇ 20 ਲੀਟਰ ਪੂਰਾ ਗਰੰਟਡ।
ਹਾਂ, ਗਰੰਟਡ, ਕੋਈ ਥਣ ਨੂੰ ਹੱਥ ਬਣਾ ਲਾਵੇ, ਛੱਟੇ ਭੂਰ ਦੀ ਵੀ ਗਰੰਟੀ ਹੋਊਗੀ।
ਵੀ ਆਨਲਾਈਨ ਆਨਲਾਈਨ ਸੌਦਾ ਕਿਸੇ ਨੇ ਕਰਨਾ 20 ਕਿਲੋ ਮੰਨ ਕੇ ਜੀ?
ਹਾਂ, ਮੰਨ ਕੇ।
ਠੀਕ ਆ ਜੀ। ਆ ਜਾਓ ਦੋਸਤੋ, ਥੋੜਾ ਜਿਹਾ ਆਪਾਂ ਥਣਾਂ ਤੋਂ ਤੁਹਾਨੂੰ ਲੇਵੇ ਤੋਂ ਅਡਰ ਕੁਆਲਿਟੀ ਤੋਂ ਦਿਖਾਉਣੇ ਆ। ਆਹ ਦੇਖੋ ਜੀ, ਠੀਕ ਆ। ਸੋ ਅਡਰ ਕੁਆਲਿਟੀ ਦੋਸਤੋ ਚੰਗੀ ਆ, ਠੀਕ ਆ। ਥਣ ਥੁਣ ਬਹੁਤ ਸੋਹਣਾ ਹੈ, ਮੁੱਠੀ ਵਾਲਾ ਥਣ ਆ। ਤੇ ਮੇਨ ਗੱਲ ਆ ਵੀ ਜਿਹੜੀ ਵਿੱਚ ਗੈਬ ਆ, ਵਿੱਥ ਵਿਰਲਾ ਕਾਫੀ ਜ਼ਿਆਦਾ ਸੋਹਣੀ ਆ। ਤੇ ਬੱਚਾ ਥੱਲੇ ਫੀਮੇਲ ਕਾਫ ਆ, ਉਹ ਵੀ ਆਪਾਂ ਤੁਹਾਨੂੰ ਅੱਜ ਦਿਖਾ ਦਿੰਦੇ ਆ। ਆਹ ਮਗਰ ਵੱਛੀ ਆ ਜੀ, ਠੀਕ ਆ। ਆਹ ਵੱਛੀ ਆ ਤੇ ਬਿਲਕੁਲ ਆਹ ਵਹਿੜ ਆ ਦੋਸਤੋ। ਤੇ ਸੂਆ ਦੂਜਾ ਦੱਸਿਆ ਨਾ ਜੀ?
ਦੂਜਾ ਸੂਆ।
ਤੇ ਉਲਟ ਬਹਿਣੀ ਵਾਲੇ ਪਾਸਿਓਂ ਆਹ ਕਰੋ ਥਣ ਚੈੱਕ।
ਤੇ ਮੌਜੂਦਾ ਜਿਹੜਾ ਦੋਸਤੋ ਹੁਣ ਦੁੱਧ ਆ ਜਿਹੜਾ ਹਾਜ਼ਰ ਆ ਅੱਜ ਬਿਲਕੁਲ ਉਹ 20 ਆ, 20 ਦਾ 22 ਹੋਵੇਗਾ, ਠੀਕ ਆ। ਜਿਵੇਂ ਆਪਾਂ ਨਾਰਮਲੀ ਵੀਰ ਨੇ ਕਹਿਤਾ ਵੀ ਆਨਲਾਈਨ ਸੌਦਾ ਕਰਨਾ ਤੇ ਤੁਸੀਂ 20 ਮੰਨ ਕੇ ਕਰਿਓ। ਖੋਲ ਕੇ ਦਿਖਾਈਏ ਜੀ, ਦਿਖਾਓ ਖੋਲ ਕੇ। ਸੋ ਬਾਕੀ ਤੋਰ ਕੇ ਦਿਖਾਉਣੇ ਆ ਦੋਸਤੋ, ਠੀਕ ਆ। ਤੇ ਜਰਸੀ ਬਰੀਡ ਦੇ ਵਿੱਚ ਆ, ਛੋਟਾ ਜਿਹਾ ਕੰਨ ਆ, ਥੋੜਾ ਜਿਹਾ ਤੁਸੀਂ ਵਿੱਚ ਥੋੜਾ ਜਿਹਾ ਲਿਟਲ ਬਿਟ ਕੁਝ ਥੋੜਾ ਜਿਹਾ ਵਿੱਚੋਂ ਕ੍ਰੋਸ ਤੁਸੀਂ ਲੈ ਸਕਦੇ ਹੋ, ਥੋੜਾ ਜਿਹਾ ਸਾਹੀਵਾਲ ਕੁਝ ਕੁ ਪਰਸੈਂਟ ਆ, ਠੀਕ ਆ। ਬਾਕੀ ਜਿਹੜੇ ਪਰਖ ਕਰਨੀ ਜਾਣਦੇ ਆ ਵੀਰ ਪਾਰਖੂ ਨੇ, ਉਹਨਾਂ ਨੂੰ ਵੈਸੇ ਨਾਰਮਲੀ ਪਤਾ ਲੱਗ ਜਾਂਦਾ, ਕੁਆਲਿਟੀ ਆ ਪੂਰੀ। ਤੇ ਮਗਰ ਵੀ ਜਿਹੜੀ ਆ ਦੋਸਤੋ ਵੱਛੀ ਆ, ਫੀਮੇਲ ਕਾਫ। ਤੋਰ ਗਏ ਜੀ, ਆ ਜਾਓ। ਥਣ ਚੱਡਾ ਜਿਹੜਾ ਦੋਸਤੋ ਬਹੁਤ ਸੋਹਣਾ, ਠੀਕ ਆ ਜੀ। ਤੇ ਦੁੱਧ ਫਿਲਹਾਲ ਅਜੇ ਛੇਵਾਂ ਦਿਨ ਹੈ, ਬਾਕੀ ਚੰਗੇ ਦੁੱਧ ਦੀ ਵੀ ਆਸ ਕਰ ਸਕਦੇ ਆ। ਬਾਕੀ ਅੱਗੇ ਸੇਵਾ ਦਾ, ਜਿੰਨੀ ਕੁ ਵੀਰ ਅੱਗੇ ਕੋਈ ਸੇਵਾ ਕਰ ਲੂਗਾ ਓਨਾ ਕੁ ਮਿਲਕ ਤੁਸੀਂ ਲੈ ਸਕਦੇ ਹੋ। ਅੱਗੇ ਨੂੰ ਤੋਰ ਲਓ ਵੱਛੀ ਨੂੰ, ਅੱਗੇ ਨੂੰ ਤੋਰ ਲਓ ਥੋੜ੍ਹਾ ਜਿਹਾ। ਬੱਚਾ ਥੋੜ੍ਹਾ ਜਿਹਾ ਨਾਲ ਨਾਲ ਤੋਰ ਲਓ, ਸੌਖਾ ਹੀ ਫਿਰ ਤੁਰਿਆ ਆਊਗਾ। ਲੈ ਆਈਏ ਜੀ, ਮੋੜ ਲਿਆ ਜੀ, ਠੀਕ ਆ। ਸੋ ਚੰਗੀ ਆ, ਕੱਦ ਕਾਠੀ ਜਿਹੜਾ ਦੋਸਤੋ ਵਧੀਆ ਹੈ, ਠੀਕ ਆ। ਨਾਰਮਲੀ ਇੱਕ ਜਰਸੀ ਆਪਾਂ ਦੇਖਦੇ ਆ ਹਿਮਾਚਲ ਵਾਲੀ ਆ ਤੇ ਇੱਕ ਪੰਜਾਬ ਵਾਲੀ ਜਰਸੀ ਆਪਾਂ ਦੇਖਦੇ ਆ, ਥੋੜ੍ਹੇ ਵੱਡੇ ਕੱਦ ਕਾਠ ਦੇ ਵਿੱਚ ਆ ਜਾਂਦੀ ਆ। ਤੇ ਲਿਟਲ ਬਿਟ ਮੈਂ ਤਾਂ ਕਿਹਾ ਸੀ ਵੀ ਥੋੜ੍ਹੇ ਜਿਹੇ ਕੁਝ ਪਰਸੈਂਟ ਤੁਸੀਂ ਸਾਹੀਵਾਲ ਦਾ ਵਿੱਚ ਕ੍ਰੋਸ ਮੰਨ ਸਕਦੇ ਜੇ, ਜਰਸੀ ਵਧੇਰੇ ਪੱਖ ਹੈਗਾ। ਰੇਟ ਪੜਤਾ ਪੁੱਛਦੇ ਆ ਵੀਰ ਤੋਂ, ਬਾਕੀ ਆਪਦੀ ਚੁਵਾਈ ਆ ਤੁਸੀਂ 20 ਲੀਟਰ ਦੀ ਕਰ ਲਿਓ ਜਿੰਨੀ ਵੀਰ ਗੁਰਪ੍ਰੀਤ ਨੇ ਕਿਹਾ ਤੁਹਾਨੂੰ। ਤੇ ਗੁਰਪ੍ਰੀਤ ਭਾਈ, ਲੈਣ ਦੇਣ ਫਿਰ ਇਹਦਾ ਮੁੱਲ ਕੀ ਆ?
ਰੇਟ ਜਿੰਨਾ ਮਰਜ਼ੀ ਕਰੀ ਜਾਈਏ, ਪਰ ਗਰਮੀ ਦੇ ਕਰਕੇ 64,000 ਦੀ ਡਿਮਾਂਡ ਕਰਦੇ।
64,000 ਦੀ ਆ, ਠੀਕ ਹੈ ਜੀ।
ਹਾਂਜੀ, ਬਾਕੀ ਕੋਈ ਤਸੱਲੀ ਇਹਨੂੰ ਦੋ ਟੰਗ ਚੋਲੇ, ਤਿੰਨ ਡੰਗ ਚੋਲੇ ਦੀ ਤਸੱਲੀ ਕਰਕੇ ਜਿਸ ਤਰ੍ਹਾਂ ਮਰਜ਼ੀ ਲੈ ਆਹ ਛੋਟ ਛੱਪੇ ਹੋਣਗੇ ਵਿੱਚ
ਬਾਕੀ ਛੋੜ ਛੱਪੇ ਫਿਰ ਖੁੱਲੇ ਹੋਣਗੇ, ਕੋਈ ਦੂਰੋਂ ਨੇੜਿਓਂ ਆਏ ਭੈਣ ਦਾ ਮਾਣ, ਭੈਣ ਭਰਾ ਦਾ ਮਾਣ ਤਾਣ।
ਤਾਂ ਹਾਂ ਮਾਣ ਹੋਊ, ਨਾਲੇ ਗਰਮੀ ਦਾ ਤੋਹਫਾ ਇਹਨੂੰ ਕੋਈ ਜਿੰਨੀ ਮਰਜ਼ੀ ਗਰਮੀ ਪੈਂਦੀ ਰਹੀ 5-4 ਦਿਨ ਪਹਿਲਾਂ ਮੀਂਹ ਤੋਂ, ਕਿਤੇ ਨਹੀਂ ਇਹਨੇ ਨਾ ਘਰਕਣਾ ਤੇ ਨਾ ਇਹਨੇ ਕੋਈ ਤਾਂ ਖਾਣਾ।
ਬਿਲਕੁਲ ਬਿਲਕੁਲ ਬਿਲਕੁਲ। ਚਲੋ ਕ੍ਰੋਸ ਬਰੀਡ ਦਾ ਇਹ ਵੱਡਾ ਵਾਧਾ ਹੈ ਜੀ, ਠੀਕ ਆ।
ਤਾਂ ਹਾਂ ਵੱਡਾ ਵਾਧਾ ਵਾ।
ਤੇ ਥਣ ਭਾਂਡਾ ਜਿਹੜਾ ਦੋਸਤੋ ਤੁਹਾਨੂੰ ਦਿਖਾਤਾ, ਵੈੜ ਪਸੰਦ ਆਊਗੀ ਤੁਹਾਨੂੰ, ਤਸੱਲੀ ਨਾਲ ਤੁਸੀਂ ਆਣ ਕੇ ਦੇਖ ਲਿਓ, ਨਰਕ ਪਰਖ ਕਰ ਲਿਓ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਇਹ HF ਅੰਗ ਦੇ ਵਿੱਚ ਆਪਾਂ ਵੈੜ ਦਿਖਾਉਣੇ ਆ, ਛੋਟੀ ਜੀ ਬਿਲਕੁਲ, ਪੂਛ ਬਿਲਕੁਲ ਖੁੱਚਾਂ ਦੇ ਨਾਲ ਟੱਚ ਕਰਦੀ ਆ। ਤੇ ਗੁਰਪ੍ਰੀਤ ਬਾਈ ਇਹਦਾ ਕੀ ਹਿਸਾਬ ਕਿਤਾਬ ਆ?
ਇਹਦੇ ਥੱਲੇ 24-25 ਲੀਟਰ ਹੁਣ ਬੋਲਾ ਤਿਆਰ ਆ।
ਅੱਛਾ ਜੀ, 24-25 ਲੀਟਰ।
ਹਾਂ, 22 ਲੀਟਰ ਨੂੰ ਤਾਂ ਕੋਈ ਹੱਥ ਨਾ ਲਾਵੇ।
ਅੱਛਾ ਜੀ,
ਥਣਾਂ ਦੀ ਵੀ ਗਰੰਟੀ ਬਣਾ, ਕੋਈ ਛੱਟਾ ਭੂਰ ਨਾ ਹੋਊਗਾ, ਰੂੰ ਵਾਂਗੂ ਆਊਗੀ।
ਠੀਕ ਆ ਜੀ।
ਹਾਂ, ਦੁੱਧ ਦੀ ਇਹਦੀ ਆਸ ਆ ਵੀ ਇਹ 30 ਲੀਟਰ ਕਰੂਗੀ ਹੁਣ ਵੀ ਗਰਮੀ 'ਚ ਵੀ।
ਤੇ ਸੂਆ ਕਿੰਨਵਾਂ ਸੂਈ? ਸੂਆ ਕਿੰਨਵਾਂ ਸੂਈ? ਦੂਜਾ।
ਦੂਜਾ ਸੂਆ,
ਦੂਜਾ। ਦਿਨ ਕਿੰਨੇ ਦੱਸਿਆ ਜੀ?
ਇਹਨੂੰ ਅੱਜ 5 ਦਿਨ ਹੋ ਗਏ ਸੂਈ ਨੂੰ।
5 ਦਿਨ। ਬੱਚਾ ਬੱਚੀ ਦੇ ਮਗਰ ਆ, ਬੱਚੀ HF ਆ ਗਈ ਹੈ ਜੀ।
ਵੱਛੀ ਮਗਰ ਆ ਗਈ, ਵੱਛੀ ਬਹੁਤ ਟੌਪ ਦੀ।
ਆ ਬੱਚੀ ਵੀ ਚੰਗੇ ਸੀਮਨ ਦੀ ਦੋਸਤੋ, HF ਮਗਰ ਬੱਚੀ ਆ ਤੇ ਬਿਲਕੁਲ ਸਮੋਲ ਸਾਈਜ਼, ਛੋਟਾ ਜਿਹਾ ਕੰਨ ਆ ਵੱਛੀ ਦਾ ਵੀ।
ਹਾਂ, ਬਹੁਤ ਟੌਪ ਦੀ ਵੱਛੀ।
ਤੇ ਆਪ ਤੁਸੀਂ ਜਿਹੜੀ ਵਹਿੜ ਆ ਇਹ ਵੀ ਵੇਖ ਲਓ, ਠੀਕ ਆ। ਆਹ ਦੇਖੋ ਜਰਾ, ਤੇ ਹੁਣ ਆਪਾਂ ਚਵਾਵਾਂਗੇ ਕਿੰਨਾ ਜੋ ਹਾਜ਼ਰ ਦੁੱਧ ਆ ਜੀ?
ਇਹ ਮੈਂ ਤਾਂ ਨਾ 22 ਲੀਟਰ ਨੂੰ ਕੋਈ ਹੱਥ ਨਾ ਲਾਵੇ ਭਾਵੇਂ ਆਦੀ, ਤੇ ਜੇ ਕਹਿੰਦੇ ਆ ਕੇ 2 ਲੀਟਰ ਵੱਧ ਹੀ ਨਿਕਲੂ ਤੇ ਫੇਰ ਹੀ ਅਗਲੇ ਦੀ ਤਸੱਲੀ ਹੋਣੀ।
ਸਵਾਦ ਤਾਂ ਫੇਰ ਆ ਜੀ।
ਹਾਂ, ਸਵਾਦ ਫੇਰ ਆ।
ਬਿਲਕੁਲ। ਬਾਕੀ ਹਜੇ ਦਿਨਾਂ ਦੇ ਵਿੱਚ ਹੀ ਆ, ਹਜੇ ਮੈਲੇ ਮੂਲੇ ਚੱਲਣਾ ਪਸ਼ੂ ਨੇ।
ਅਜੇ ਚੱਲਣਾ ਵਾ।
ਬਿਲਕੁਲ। ਤੇ ਇਹ ਵੀ ਦਿਖਾਓ ਜੀ। ਸੋ ਸੂਆ ਦੋਸਤੋ ਦੂਜਾ, ਠੀਕ ਆ ਜੀ। 22 20 ਤੋਂ ਪਲੱਸ ਆ ਤੇ 22 ਲੀਟਰ ਦੀ ਜਿਹੜੀ ਹੁਣ ਮਿਲਕ ਦੀ ਕਪੈਸਿਟੀ ਆ ਜਿਹੜੀ ਬਿਲਕੁਲ ਮੌਕੇ ਤੇ ਹਾਜ਼ਰ ਆ।
ਇਹ ਰੋਡ ਤੇ ਵੱਜਾ ਭਰਾ, ਮੈਂ ਤਾਂ ਰੋਡ ਵੱਜਾ ਮਗਰ ਨਾ ਹੌਲੀ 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 ਹੌਲੀ।
ਥੱਲੇ ਬੱਚਾ ਵੱਛੀ ਆ, ਫੀਮੇਲ ਕਾਫ ਆ ਥੱਲੇ। ਆਰਡਰ ਕੁਆਲਿਟੀ ਕਾਫੀ ਚੰਗੀ ਆ ਦੋਸਤੋ। ਜੇਕਰ ਆਪਾਂ ਵਿਖਾਲਾ ਵੇਖੀਏ ਤੇ ਬਿਲਕੁਲ ਗਾਰਡ ਵੀ ਕਾਫੀ ਜ਼ਿਆਦੀ ਆ, ਅੱਗੇ ਨੂੰ ਵੀ ਪੂਰੀ ਆ, ਧੱਕ ਅੱਗੇ ਨੂੰ ਵੀ ਪੂਰੀ ਤੇ ਬੈਕ ਸਾਈਡ ਨੂੰ ਵੀ ਜਿਹੜਾ ਦੋਸਤੋ ਉਭਾਰ ਪੂਰਾ। ਬਾਕੀ ਹਜੇ ਸਮਾਂ ਕਾਊਂਟ ਕਰ ਲਓ ਵੀ 2:30 ਵਜੇ ਦਾ ਸਮਾਂ ਹੈ ਤੇ ਕੋਈ ਸ਼ਾਮ ਨੂੰ ਜਿਹੜੀ ਚਵਾਈ ਆ ਦੋਸਤੋ ਕੋਈ ਨਾਰਮਲੀ 6, 6:30, 5:30, 6 ਵਜੇ ਜਿਹੜੀ ਹੁੰਦੀ ਆ, ਠੀਕ ਆ ਜੀ। ਤੇ ਕੱਦ ਪੂਰਾ ਵੱਡਾ, ਠੀਕ ਆ। ਬਾਕੀ ਤੋਰਾ ਤੂਰਾ ਥੋੜ੍ਹਾ ਜਿਹਾ ਕਿ ਪੱਕੀ ਪੁੱਕੀ ਜਗ੍ਹਾ ਦਾ ਰਹਿਣ ਕਰਕੇ
ਇਹ ਤਾਂ ਰੋਡ ਆ ਤੇ ਆਪਣੇ ਚੁਬੇ ਇੱਥੋਂ ਆ ਨਵਾਉਣ ਲੱਗੇ, ਉਦੋਂ ਦੀ ਨਵਾਈ ਨਹੀਂ,
ਰੋੜੀ ਬੱਜਰੀ ਬੁੱਜਰੀ ਦਾ ਕਰਕੇ, ਠੀਕ ਆ ਜੀ।
ਹੋਰ ਕੋਈ ਨਹੀਂ ਪ੍ਰੋਬਲਮ, ਗਰੰਟੀ ਸਾਰੇ ਗੱਲ ਕਰ।
ਲਓ ਜੀ, ਠੀਕ ਆ। ਬਾਕੀ ਥੋੜ੍ਹਾ ਜਿਹਾ ਤੁਹਾਨੂੰ ਆਪਾਂ ਨੇੜੇ ਤੋਂ ਇੱਕ ਵਾਰੀ ਥਣ ਸੱਜੇ ਖੱਬਿਓਂ ਸਾਰੇ ਬੰਨਿਓ ਜ਼ਰੂਰ ਦੇਖ ਲਓ। ਆਹ ਬਿਲਕੁਲ ਬਹਿਣੀ ਵਾਲੇ ਪਾਸਿਓਂ ਜੀ, ਸਪੇਸ ਵਿੱਚ ਥਣਾਂ ਦੀ ਮੁੱਠੀ ਵਾਲਾ ਪੂਰਾ ਥਣ ਆ, ਠੀਕ ਆ ਦੋਸਤੋ। ਵੀ ਦੂਰੋਂ ਨੇੜਿਓਂ ਤੁਸੀਂ ਆਉਣਾ ਵੀ ਬਿਲਕੁਲ ਹੱਥੀਂ ਚਵਾਈ ਵਾਲਾ ਥਣ ਲੱਗਾ, ਵੀ ਕੋਈ ਉਹ ਕੱਲੀ ਕਹਿਣ ਵਾਲੀ ਗੱਲ ਨਹੀਂ, ਜੋ ਨਜ਼ਰ ਆਊਗੀ ਜੋ ਤੁਹਾਨੂੰ ਦਿਸੂਗੀ, ਠੀਕ ਆ। ਆਹ ਦੇਖੋ ਫੇਸ ਕੁਆਲਿਟੀ ਵੇਖੋ, ਲਿਓ ਜੀ, ਠੀਕ ਆ। ਤੇ ਪਸ਼ੂ ਜਿਹੜਾ ਦੋਸਤੋ ਜਿਹੜਾ ਮਰਜ਼ੀ ਦਿਲ ਕਰਦਾ ਉਹੀ ਲੈ ਜਿਓ, ਸਾਰੇ ਇੱਕ ਦੂਜੇ ਉੱਪਰ ਹੱਥ ਨਹੀਂ ਰੱਖਣ ਦਿੰਦੇ, ਇੱਕ ਵੇਖੀਏ ਤਾਂ ਦੂਜਾ ਲੱਗਦਾ ਵੀ ਉਹ ਉਸ ਤੋਂ ਵਧੀਆ, ਠੀਕ ਆ ਜੀ। ਤੇ ਇਸੇ ਤਰ੍ਹਾਂ ਜਿਹੜੀਆਂ ਵਹਿੜਾਂ ਵੱਧ ਤੋਂ ਵੱਧ ਵੀਰ ਨੇ ਅੱਜ ਬੈਸਟ ਲਿਆਂਦੀਆਂ ਨੇ ਭੈਣ ਭਰਾਵਾਂ ਦੇ ਵਾਸਤੇ। ਤੇ ਗੁਰਪ੍ਰੀਤ ਭਾਈ ਮੁੱਲ ਇਹਦਾ ਫਿਰ ਕੀ ਰਹੂ?
ਇੱਕ ਰਾਜਵੀਰ ਦੇ ਤਾਂ ਹੋਰ ਇਹਦੀ ਖਾਸੀਅਤ ਆ, ਜਿੰਨਾ ਪਿਛਲੇ ਥਣਾਂ ਦੋਵਾਂ 'ਚ ਦੁੱਧ ਆ ਓਨਾ ਹੀ ਅਗਲੇ ਥਣਾਂ 'ਚ ਬਰਾਬਰ ਹੀ ਆ।
ਅੱਛਾ ਜੀ, ਗਾਰਡ ਵੀ ਉਨੀ ਪਿੱਛੇ ਵੀ ਉਨੀ,
ਮਗਰਲੇ ਥਣਾਂ 'ਚੋਂ ਬਾਲਟੀ ਉੱਦੀ ਕੱਢ ਦਿੰਦੀ, ਅਗਲੇ ਥਣਾਂ 'ਚੋਂ ਬਾਲਟੀ ਉੱਦੀ ਕੱਢ ਦਿੰਦੀ।
ਠੀਕ ਆ ਜੀ।
ਹਾਂ
ਉਹ ਆਰਡਰ ਦੀ ਕੁਆਲਿਟੀ ਤੇ ਬਣਤਰ ਹੀ ਦੱਸਣ ਡਈ ਹੈ ਜੀ,
ਹਾਂਜੀ, ਮੈਂ ਕੇਵਲ ਹੁੰਦਾ ਨਾ ਤੇ ਵੀ ਮਗਰ ਨਹੀਂ ਪੂਰਾ ਆਰਡਰ ਨਿਕਲਾ, ਕਿਉਂਕਿ ਦੁੱਧ ਅਗਲੇ ਗਾੜ 'ਚ ਵੀ ਹੋਣਾ ਤੇ ਪਛਾੜ 'ਚ ਵੀ ਹੋਣਾ।
ਠੀਕ ਆ ਜੀ।
ਹਾਂ,
ਲਓ ਵੀ ਦੋਸਤੋ, ਠੀਕ ਆ, ਹਵਾਨੇ ਦਾ ਸਟਰਕਚਰ ਚੰਗਾ, ਸੈਕਿੰਡ ਬਿਆਨ ਦੋਸਤੋ ਬਿਆਈ ਹੈ, ਠੀਕ ਹੈ। ਨੀਚੇ ਇਸਕੇ ਬਛੜੀ ਹੈ। ਸੋ ਮਿਲਕ कैपेसिटी है 20 से प्लस है, 22 लीटर की अभी मिल्क कैपेसिटी बिल्कुल रेडी है, तैयार है, ठीक है। सो गुरप्रीत भाई के साथ आप कांटेक्ट कर सकते हैं दोस्तों, नंबर स्क्रीन के बिल्कुल नीचे चल रहे हैं। ਗੁਰਪ੍ਰੀਤ ਭਾਈ ਮੁੱਲ ਇਹਦਾ ਕਿੰਨਾ ਹੋਈ?
ਇਹਦਾ 65,000 ਰੁਪਇਆ।
65 ਲੈ ਦੇ ਕਿ ਥੋੜਾ ਵਿੱਚੋਂ ਕੋਈ ਹੈਗਾ?
ਹਾਂਜੀ, ਨਹੀਂ ਕਰਾਂਗੇ ਮਾਨਤਾਨ ਭਰਾਵਾਂ ਦਾ, ਦੂਰੋਂ ਕੋਈ ਆਉਂਦਾ ਤੇ।
ਜ਼ਰੂਰ ਕਰਨਾ ਜੀ।
ਹਾਂਜੀ,
ਇਸ ਤੋਂ ਬਾਅਦ ਇੱਕ ਜਰਸੀ ਅੱਗੇ ਵੈੜ ਦੋਸਤੋ ਇੱਕ ਹੋਰ ਆ ਗਈ, ਠੀਕ ਹੈ। ਜਰਸੀ ਪੱਖ ਰੱਖਦੀ ਆ, ਇਹ ਵੀ ਵੈੜ ਪੁੱਛ ਲੈਂਦੇ ਆ। ਗੁਰਪ੍ਰੀਤ ਵੀਰ ਇਹਦੀ ਇਨਫੋਰਮੇਸ਼ਨ ਫਿਰ ਦੱਸੋ।
ਇਹ ਤੀਜੇ ਸੂਏ ਸੂਈ ਆ।
ਤੀਜਾ ਸੂਆ,
ਹਾਂ, ਇਹਦੇ ਥੱਲੇ ਹੁਣ 12 ਤੋਂ 13 ਲੀਟਰ ਬੋਲਾ ਹੋਊਗਾ, 4 ਦਿਨ ਹੋ ਗਏ ਸੂਈ ਨੂੰ।
4 ਦਿਨ ਤੇ 12 13 ਹੁਣ ਬੌਲੇ ਤੇ ਆ।
ਹਾਂਜੀ, ਹਾਂ ਬੋਲੇ ਤੇ।
ਤੇ ਬੱਚਾ ਥੱਲੇ ਨੇ ਵੱਛਾ, ਮੇਲ ਕਾਫ।
ਇਹਦੇ ਮਗਰ ਬੱਛਾ। ਹਾਂਜੀ,
ਤੇ ਚਵਾਈ ਕਿੱਦਾਂ ਨਿਕਲੀ ਫਿਰ?
ਬਿਲਕੁਲ ਇੱਕ ਨੰਬਰ।
ਠੀਕ ਹੈ ਜੀ।
ਜਿਹੜਾ ਡੰਗਰ ਸੂਇਆ ਹੁੰਦਾ ਆਪਾਂ ਚੋ ਕੇ ਦੋ ਡੰਗ ਤਸੱਲੀ ਕਰਕੇ ਅਗਲੇ ਦੇ ਘਰੋਂ ਲਿਆਉਣੇ।
ਠੀਕ ਹੈ ਜੀ। ਸੋ ਦੋਸਤੋ, ਸੈਕੰਡ ਵੈਸੇ ਦੂਜਾ ਸੂਆ, ਤੀਜਾ ਵੀ ਹੋ ਸਕਦੀ, ਦੂਜਾ ਵੀ ਆ।
ਹਾਂ, ਆਪਾਂ ਤੀਜਾ ਆਖੀਏ ਭਾਵੇਂ ਦੂਜਾ ਹੋਵੇ, ਪਰ ਆਪਾਂ ਤੀਜਾ ਮੰਨ ਕੇ ਲਈ ਆ।
ਤੀਜਾ ਦੂਜਾ ਵੀ ਹੋ ਸਕਦਾ। ਤੀਜਾ ਮੰਨ ਕੇ ਖਰੀਦੀ ਆ।
ਹਾਂ,
ਅੱਗੇ ਦੋਸਤੋ ਬਿਲਕੁਲ ਸ਼ੋਅ ਵੀ ਜਿਹੜੀ ਆ ਕਰਦੀ ਪਈ, ਉਹ ਤੀਜਾ ਸੂਆ ਹੀ ਕਰਦੀ ਪਈ ਆ, ਠੀਕ ਆ। ਤੇ ਤੀਜਾ ਸੂਆ ਦੱਸਿਆ ਜਾਊਗਾ, ਠੀਕ ਆ। ਬਾਕੀ ਇਹ ਨਹੀਂ ਹੈਗਾ ਤੀਜਾ ਹੋਵੇ ਤਾਂ ਦੂਜਾ ਦੱਸਿਆ ਜਾਵੇ। ਤੇ ਅੱਜ 13 ਲੀਟਰ ਜਿਹੜਾ ਬੌਲਾ ਹੈਗਾ, ਚੌਥੇ ਕੁ ਦਿਨ ਦੀ ਸੂਈ ਇਹ ਵੈੜ, ਤੇ ਬੱਚਾ ਥੱਲੇ ਜਿਹੜਾ ਮੇਲ ਆ ਗਿਆ ਬੱਚਾ, ਤੇ ਚਵਾ ਪਸਮਾ ਜਿਹੜਾ ਇੱਕ ਨੰਬਰ ਆ। ਸੋ ਜਿਸ ਵੀਰ ਨੇ ਪੈਸੇ ਲਾਉਣੇ ਆ, ਹਰ ਵਾਰ ਦੀ ਤਰ੍ਹਾਂ ਆਪਾਂ ਕਹਿੰਦੇ ਆ ਤਸੱਲੀ ਉਹਨਾਂ ਨੇ ਵੀ ਕਰ ਲੈਣੀ ਆ। ਅੱਗੇ ਮਾਲਕ ਓਨਰ ਆ ਚਾਹੇ ਵਪਾਰੀ ਵੀਰ ਆ, ਉਹਨਾਂ ਤਸੱਲੀ ਆਪਦੀ ਸਮਝਣਾ ਕਰਕੇ ਲਿਆਂਦੀ ਹੁੰਦੀ ਆ। ਤਸੱਲੀ ਤੁਸੀਂ ਵੀ ਜ਼ਰੂਰ ਕਰ ਲਿਓ। ਖੋਲ ਕੇ ਦਿਖਾ ਦਈਏ ਜੀ।
ਅੱਛਾ ਜੀ,
ਬਾਕੀ ਥਣ ਭਾਂਡੇ ਬਖਾਲੇ ਜਿਹੜੇ ਦੋਸਤੋ ਚੰਗੇ ਆ, ਠੀਕ ਆ।
ਪੱਤਾ ਹੀ ਬੱਚਾ
ਸਾਫ ਸੁਥਰੀਆਂ ਨੇ, ਥੱਲਿਓਂ ਕੋਈ ਬਾਈ ਸ਼ਾਹੀ ਵਾਲਾ, ਕੋਈ ਸਾਈਡ ਸੂਟ ਰੱਖਣ ਵਾਲਾ ਕੋਈ ਪਸ਼ੂ ਨਹੀਂ ਹੈਗਾ।
ਲਈਏ ਕਿ ਰਹਿੰਦੀ ਆ ਬੱਚਾ? ਬੱਚਾ ਨਾਲ ਖੋਲਦੀ ਕਿ ਰਹਿੰਦੀ ਆ?
ਕੋਈ ਗੱਲ ਨਹੀਂ, ਬਾਅਦ ਚ ਦਿਖਾ ਦਾਂਗੇ ਬੱਚਾ। ਵੈਸੇ ਜੇ ਵਧੀਆ ਤੁਰ ਪਊਗੀ ਤਾਂ ਕੋਈ ਗੱਲ ਨਹੀਂ, ਬੱਚੇ ਦੀ ਬਾਅਦ ਦਿਖਾ ਦਿੰਦੇ ਹਾਂ। ਲਓ ਵੀ ਭਰਾਵੋ, ਕਰੋ ਚੈੱਕ। ਵਖਾਲਾ ਵਖੂਲਾ ਚੰਗਾ, ਥਣ ਭਾਂਡਾ ਚੰਗਾ, ਬਣਤਰ ਚੰਗੀ ਆ ਥਣਾਂ ਦੀ, ਤੇ ਮੁੱਠੀ ਵਾਲਾ ਥਣ ਆ ਬਿਲਕੁਲ, ਠੀਕ ਆ। ਕੋਈ ਨਾਰਮਲੀ ਵਧੀਆ ਚਵਾਈ ਤੁਸੀਂ ਕਰ ਲਓਗੇ ਵੀ ਇਹ ਨਹੀਂ ਹੈਗਾ ਵੀ ਆਹ ਦੇਖੋ ਜੀ, ਠੀਕ ਆ। ਸਾਈਜ਼ ਥਣ ਦਾ ਬਹੁਤ ਵਧੀਆ ਤੇ ਚਵਾਈ ਜਿਹੜੀ ਆ ਚੰਗੀ ਬੈਸਟ ਲੱਗੀ ਆ। 13 ਲੀਟਰ ਹੁਣ ਬੌਲੇ ਦੇ ਉੱਪਰ ਚੱਲਦੀ ਪਈ। ਲਿਓ ਜੀ। ਸੋ ਤੀਸਰਾ ਬਿਆੰਤ ਹੈ ਦੋਸਤੋ, ਠੀਕ ਆ। ਤੀਸਰਾ ਬਿਆੰਤ ਵਿਆਹੀ ਹੈ ਜੇ ਗਾਂ, ਠੀਕ ਹੈ ਜੀ। ਤੇ ਗੁਰਪ੍ਰੀਤ ਭਰਾ, ਫਿਰ ਇਹਦਾ ਫਿਰ ਲੈਣ ਦੇਣ ਕੀ ਕਰਤਾ?
ਇਹਦਾ 44,000 ਰੁਪਈਆ।
44।
ਹਾਂਜੀ।
ਠੀਕ ਹੈ ਵੀਰ।
ਦੁੱਧ ਪਾ ਜੂਗੀ ਵੀ 16-17 ਲੀਟਰ ਉਹਨੂੰ, ਕਿਉਂਕਿ ਇਹ ਚੌਥਾ ਤਾਂ ਦਿਨ ਹੈ ਸਾਰਾ।
ਠੀਕ ਹੈ ਜੀ, ਠੀਕ ਹੈ। ਬਿਲਕੁਲ। ਬਾਕੀ ਚਵਾ ਪਸਮਾ ਇੱਕ ਆਪਾਂ ਸਾਰੀਆਂ ਵਹਿੜਾਂ ਦੀ ਗੱਲ ਕਰ ਲਈਏ ਵੀ ਬਿਲਕੁਲ ਓਕੇ ਰਿਪੋਰਟਾਂ।
ਮੈਂ ਨਾ ਵੀ 19 ਤੋਂ 21 ਨਾ ਹੋਊਗਾ, ਜੇ 19 ਦੱਸਾਂਗੇ ਤੇ 21 ਨਿਕਲੂ।
ਠੀਕ ਹੈ ਜੀ।
ਹਾਂ, ਚੋਣ ਪਸਮਾ ਦੇ ਵਿੱਚ ਕੋਈ ਭੋਰਾ ਜਿੰਨਾ ਵੀ ਨਾ ਕੋਈ ਟਫੇਰੇ।
ਠੀਕ ਆ। ਇੱਕ ਲਾਸਟ ਦੇ ਵਿੱਚ ਗੁਰਪ੍ਰੀਤ ਭਾਈ ਆਹ ਦਿਖਾਈਏ ਫਿਰ, ਇੱਕ ਵੱਛੀ ਆਪਣੇ ਕੋਲ ਆ ਗਈ ਆ।
ਹਾਂ, ਇਹ ਮੂੰਹੋਂ ਚਾਰ ਦੰਦ ਆ।
ਬਹੁਤ ਚੌਕੀ ਆ ਦੋਸਤੋ, ਪਲੂਣ ਵੱਛੀ ਨੇ ਸੂਣਾ। ਦਿਨ ਕਿੰਨੇ ਕੁ ਬਾਕੀ ਬਾਈ?
ਇਹਦੇ ਘਰ ਵਾਲਿਆਂ ਦੇ ਮੁਤਾਬਕ ਦਾ ਦਿਨ ਅਜੇ ਇਹਦੇ 8 ਤੋਂ 10 ਦਿਨ ਆ। ਹਾਂ, 2 ਦਿਨ ਪਹਿਲਾਂ ਸੂ ਸਕਦੀ, 2-4 ਦਿਨ ਉੱਤੇ ਵੀ ਖੜ ਸਕਦੀ।
ਬਿਲਕੁਲ। ਤੇ ਫੁੱਲ ਵੱਡੀ ਹਾਈਟ ਆ ਦੋਸਤੋ, ਕੱਦ ਜਿਹੜਾ ਕਾਠ ਆ ਪੂਰਾ ਉੱਚਾ ਹੈ, ਠੀਕ ਆ। ਵੱਛੀ ਬਿਲਕੁਲ ਨਵੀਂ ਆ, ਪਲੂਣ ਵੱਛੀ ਨੇ ਸੂਣਾ, ਤੇ ਲੇਵਟੀ ਕਾਫੀ ਖੂਬਸੂਰਤ ਆ। ਬਾਕੀ ਜੇਕਰ ਕੋਈ 5-4 ਦਿਨ, ਕੋਈ ਹਫਤਾ, 6 ਦਿਨ ਲੈ ਜਾਂਦੀ ਆ ਤੇ ਹੋਰ ਬਣਤਰ ਕਾਫੀ ਸੋਹਣੀ ਬਣਾ ਕੇ ਹਵਾਨੇ ਦੀ ਤਿਆਰ ਕਰੂਗੀ। ਤੇ ਮੂੰਹੋਂ ਚਾਰ ਦੰਦ ਦਾ, ਤਸੱਲੀ ਤੁਸੀਂ ਕਰ ਲਿਓ, ਮੂੰਹ ਪੱਟ ਕੇ ਵੇਖ ਲਿਓ, ਦੰਦਾਂ ਤੋਂ ਚੈੱਕ ਕਰ ਲਿਓ। ਸਮਾਲ ਸਾਈਜ਼, ਛੋਟਾ ਜਿਹਾ ਕੰਨ ਆ।
ਅਜੇ ਫਿੱਸੀ ਫੁੱਸੀ ਨਹੀਂ ਦੁੱਧ ਮੇਰੇ ਹਿਸਾਬ ਨਾਲ ਦਿਨ ਤਾਂ 12-13 ਹੀ ਲੈ ਜੂਗੀ।
ਅੱਛਾ ਜੀ।
ਹਾਂ,
ਆ ਬਣੂ ਫਿਰ ਹੁਣ ਦਿਨ ਬ ਦਿਨ ਅੱਗੇ ਬਣਨਾ ਇਹਨੇ।
ਤਾਂ ਇਹਨੇ ਬਣਨਾ ਬਸ ਦਿਨਾਂ ਨੇ ਹੁਣ ਇਹਨੇ ਬਣਨਾ।
ਠੀਕ ਆ। ਤੇ ਫੇਸ ਕੁਆਲਿਟੀ ਕਾਫੀ ਸੋਹਣੀ ਆ, ਪੂਰੀ ਜਾਤ ਆ, ਫੁੱਲ ਬਰੀਡ ਦੇ ਵਿੱਚ ਆ।
ਫੁੱਲ ਬਰੀਡ ਚ ਚਮਕ ਵੀ ਪੂਰੀ ਇੱਥੇ।
ਸ਼ਾਈਨ ਸ਼ੂਨ ਪੂਰੀ ਕਰਦੀ ਪਈ। ਪੂਛ ਵੀ ਜਿਹੜੀ ਸਮਾਲ ਸਾਈਜ਼ ਆ, ਛੋਟੀ ਜਿਹੀ ਪੂਛ ਆ, ਖੁੱਚਾਂ ਤੇ ਬਿਲਕੁਲ ਟੱਚ ਕਰਦੀ।
ਆਹ ਥਣ ਭਾਂਡਾ ਦੋਸਤੋ, ਬਾਕੀ ਖੋਲ ਕੇ ਦਿਖਾਉਣੇ ਆ ਤੁਹਾਨੂੰ ਤਸੱਲੀ ਦੇ ਨਾਲ, ਠੀਕ ਆ। ਤੇ ਅੱਜ ਫਿਲਹਾਲ ਦੋਸਤੋ ਇਹ 4 ਵਹਿੜਾਂ ਸੀਗੀਆਂ, ਜਿਨ੍ਹਾਂ ਦੇ ਵਿੱਚੋਂ 3 ਦਿਖਾਤੀਆਂ ਨੇ, ਚੌਥੀ ਤੁਹਾਨੂੰ ਆਪਾਂ ਇਹ ਜਿਹੜੀ ਪਲੂਣ ਵੱਛੀ ਦਿਖਾਉਣ ਡਏ ਆ। ਤੇ ਪਸੰਦ ਤੁਹਾਡੀ ਆ, ਚੁਆਇਸ ਤੁਹਾਡੀ ਆ, ਜਿਹੜੀ ਪਸੰਦ ਆਊਗੀ ਉਹਦੀ ਬਾਤਚੀਤ ਜਿਹੜੀ ਤੁਸੀਂ ਕਰ ਲਿਓ, ਠੀਕ ਆ। ਆ ਜਾਓ ਲੈ ਆਓ ਜੀ। ਵੀ ਕਈ ਵੀਰਾਂ ਨੂੰ ਦੋਸਤੋ ਇਹ ਡਾਊਟ ਨਾ ਹੋਵੇ ਵੀ ਛੋਟੀ ਦਰਮਿਆਨੀ ਜੀ ਆ ਵੱਛੀ, ਵੀ ਹਾਈਟ ਫੁੱਲ ਆ, ਵੱਡੀਆਂ ਵਹਿੜਾਂ ਦੇ ਵਿੱਚ ਫੁੱਲ ਜਿਵੇਂ ਫਾਰਮ ਦੀਆਂ ਵੱਛੀਆਂ ਵਹਿੜਾਂ ਆਪਾਂ ਦੇਖਦੇ ਆ, ਉਹਦੇ ਤੁਸੀਂ ਅਕਾਊਂਟ ਕਰ ਸਕਦੇ ਹੋ, ਠੀਕ ਆ। ਬਾਕੀ ਥਣ ਹਵਾਨਾ ਜਿਹੜਾ ਅੱਜ ਵਿਖਾਲਾ ਤੁਹਾਡੇ ਸਾਹਮਣੇ ਆ ਬਿਲਕੁਲ, ਜੇਕਰ ਕੋਈ 10 ਦਿਨ ਕੱਢ ਜਾਂਦੀ ਆ ਤਾਂ ਪੂਰਾ ਜਿਹੜਾ ਦੋਸਤੋ ਹਵਾਨਾ ਭਰ ਕੇ ਆਰਡਰ ਬਣਾ ਕੇ ਫੇਰ ਸੂਣਾ ਹੈ ਇਸ ਵੱਛੀ ਨੇ। ਬਾਕੀ ਚਾਲ ਢਾਲ ਦੇਖ ਲਓ, ਕੱਦ ਕਾਰ ਸੋਹਣਾ, ਰੇਟ ਪੜਤਾ ਵੀ ਜਿਹੜਾ ਦੋਸਤੋ ਜੈਨੂਅਨ ਜਾਇਜ਼ ਹੋਊਗਾ, ਪੁੱਛ ਲਾਂਗੇ ਅਖੀਰ ਦੇ ਵਿੱਚ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਲਿਆਓ ਜੀ। ਬਾਕੀ ਥਣ ਥੁਣ ਪੂਰਾ ਵਧੀਆ, ਠੀਕ ਆ ਜੀ, ਬਿਲਕੁਲ ਥਣ ਹੱਥੀ ਚਵਾਈ ਵਾਲਾ ਥਣ। ਹੋਰ ਵੀ ਜਦੋਂ ਬਿਲਕੁਲ ਸੂਣ ਤੋਂ ਬਾਅਦ ਦੋਸਤੋ ਚਵਾ ਪਸਮਾ ਜਦੋਂ ਕੀਤਾ ਤੇ ਥਣ ਹੋਰ ਵੀ ਬਿਲਕੁਲ ਨਿਕਲ ਕੇ ਸਾਹਮਣੇ ਆਊਗਾ, ਠੀਕ ਆ। ਠੀਕ ਆ। ਤੇ ਗੁਰਪ੍ਰੀਤ ਭਰਾ ਫਿਰ ਇਹਦਾ ਫਿਰ ਲੈਣ ਦੇਣ?
ਇਹਦਾ ਗਰਮੀ ਕਰਕੇ ਇਹਦਾ 56,000 ਰੇਟ ਹੀ ਕਰਦੇ ਆ।
ਅੱਛਾ ਜੀ, 56,000 ਠੀਕ ਆ, ਮੁੱਲ 56,000 ਆ ਦੋਸਤੋ, ਠੀਕ ਆ, 56,000 ਆ।
ਹਾਂ, ਰੇਟ। ਹਾਂ,
ਬਾਕੀ ਲੈਸ ਲੂਸ ਉਹ ਮੌਕੇ ਤੇ ਹੋ ਜੂਗੀ, ਇੱਕ ਵਾਰੀ ਵਿਜ਼ਿਟ ਜ਼ਰੂਰ ਕਰ ਲਿਓ।
ਪਰ ਵੈੜ 'ਚ ਕੋਈ ਸ਼ੱਕ ਨਹੀਂ, ਆਣ ਕੇ ਵੇਖ ਕੇ ਨਹੀਂ ਕੋਈ ਛੱਡਦਾ। ਜੇ ਕਿਨੂੰ ਵੀਡੀਓ 'ਚ ਲੱਗੂ ਨਾ ਛੋਟੀ, ਵੈੜ ਫੁੱਲ ਵੱਡੀ ਆ।
ਬਿਲਕੁਲ ਬਿਲਕੁਲ। ਸੋ ਬਾਕੀ ਵੀਡੀਓ ਦੇ ਵਿੱਚ ਵੀ ਆਪਾਂ ਮੈਂਸ਼ਨ ਦੋਸਤੋ ਜ਼ਰੂਰ ਕਰਤਾ ਵੀ ਛੋਟੀ ਦਰਮਿਆਨੀ ਚੀਜ਼ ਛੋਟੀ ਕਹੀ ਜਾਊਗੀ ਤੇ ਵੱਡੀ ਵੱਡੀ ਕਹੀ ਜਾਊਗੀ। ਬਾਕੀ ਕਈ ਵਾਰ ਵਿਖਾਉਣ ਦੇ ਵਿੱਚ ਥੋੜ੍ਹੀ ਜਿਹੀ ਫਰਕ ਰਹਿ ਜੇ ਗੱਲ ਦਾ, ਉਹ ਚਲੋ ਹਰ ਇੱਕ ਦਾ ਆਪੋ ਆਪਣਾ ਵਿਊ ਆ, ਵੇਖਣ ਦਾ ਨਜ਼ਰੀਆ।
ਹਾਂ,
ਤੇ ਬਾਕੀ ਗੁਰਪ੍ਰੀਤ ਭਰਾ ਸੰਪਰਕ ਨੰਬਰ ਦਿਓ ਆਪਣੇ ਜੀ।
98771 84848, 99157 80777।
ਹਾਂਜੀ, ਠੀਕ ਹੈ ਜੀ। ਸੋ ਦੋਸਤੋ ਹਾਂਜੀ,
ਇੱਕ ਉਹ ਝੋਟੀ ਲਈ ਵੀਰ ਜਿਹੜੀ ਆਪਣੀ ਘਰ ਵਾਲੀ, ਉਹ ਨਹੀਂ ਵਿਕਾਊ ਨਹੀਂ, ਆਪਾਂ ਵਿਖਾਉਣੀ ਆ ਵੀ ਤਿਆਰੀ ਉਹਦੀ ਵਿਖਾਉਣੀ ਆ।
ਵਿਕਾਊ ਇੱਕ? ਅੱਛਾ ਅੱਛਾ ਜੀ, ਲਿਆਓ ਕੱਢੋ ਬਾਹਰ ਦਿਖਾਈਏ।
ਹਾਂ,
ਘਰੇਲੂ ਆਪਣੇ ਘਰੇ ਰੱਖੀ ਹੋਈ ਆ?
ਘਰੇਲੂ। ਹਾਂ, ਆਪਾਂ ਝੋਟੀਆਂ ਵੀ ਨਾਲ ਪਾਲਦੇ ਤਿਆਰ ਕਰਦੇ ਆ।
ਬਿਲਕੁਲ ਜੀ ਬਿਲਕੁਲ, ਇਹ ਤਾਂ ਆਪਣਾ ਸ਼ੁਰੂ ਤੋਂ ਪੇਸ਼ਾ ਜੀ ਤੁਰਿਆ ਆ ਰਿਹਾ, ਹਨਾ।
ਤੁਰਿਆ ਆ ਰਿਹਾ।
ਤੇ ਇੱਕ ਦੋਸਤੋ ਝੋਟੀ ਆ ਵੀਰ ਹੁਣਾਂ ਦੇ ਕੋਲ, ਸੂਆ ਕਿੰਨਵਾਂ ਸੂਣ ਜਾ ਰਹੀ ਆ?
ਪਹਿਲੇ ਸੂਏ, ਪਹਿਲੇ ਸੂਏ ਪੁੱਜ ਗਏ।
ਪਹਿਲੇ ਨਹੀਂ ਸੂਣੀ ਆ, ਪੁੱਜ ਕੇ ਲੱਗੀ ਲੱਗਦਾ ਮੈਨੂੰ, ਪੁੱਜ ਕੇ ਬਣੀ ਹੈ ਨਾ, ਸੂਣ ਜਾ ਰਹੀ ਆ।
ਹਾਂ,
ਤੇ ਘਰ ਦੀ ਇਹ ਝੋਟੀ ਆ, ਬਸ ਤਿਆਰੀ ਆ, ਥੋੜਾ ਵਿਖਾਉਣਾ ਜਿਹੜਾ।
ਇਹਦੀ ਮਾਂ ਦੁੱਧ ਦਿੰਦੀ ਰਹੀ 19 ਲੀਟਰ, 19 ਲੀਟਰ।
ਹਾਂਜੀ, ਮਦਰ।
ਹਾਂ, ਮਦਰ ਗੋਡ 19 ਲੀਟਰ ਆ।
ਅੱਛਾ, ਤੇ ਇਹ ਫਿਲਹਾਲ ਇਹ ਵੇਚਣੀ ਨਹੀਂ ਵੈਸੇ, ਸ਼ੋਅ ਵਿਖਾਉਣੀ ਸ਼ੋਅ।
ਨਾ ਵੇਚਣੀ ਸ਼ੋਅ ਵੀ ਤਿਆਰੀ ਵਿਖਾਉਣੀ ਆ ਵੀ ਪਹਿਲੇ ਸੂਏ ਵੀ ਡੰਗਰ ਚੰਗਾ ਤਿਆਰ ਹੋ ਜਾਂਦਾ ਜੇ ਮਿਹਨਤ ਕਰੀਏ ਤੇ।
ਅੱਛਾ, ਬਿਲਕੁਲ ਬਿਲਕੁਲ। ਇਹ ਘਰੇਲੂ ਝੋਟੀ ਆ ਜਿਹੜੀ ਦੋਸਤੋ, ਠੀਕ ਆ, ਥੋੜਾ ਪੁੱਜ ਕੇ ਮਤਲਬ ਕਿ ਬਣੀ ਆ। ਅੱਗੇ ਸੂਆ ਜਿਹੜਾ ਤੁਹਾਨੂੰ ਲੱਗੂਗਾ ਵੀ ਜਿਵੇਂ ਦੂਜੇ ਸੂਏ ਸੂਣਾ, ਥੋੜਾ ਪੁੱਜ ਕੇ ਬਣੇ ਪਸ਼ੂ ਦਾ ਇਹ ਫਰਕ ਹੁੰਦਾ। ਬਾਕੀ ਵੀਰਾਂ ਦਾ ਵੀ ਤਿਆਰੀ ਵਿਖਾਵਾਂਗੇ ਵੀ ਬਣੀ ਥਣੀ ਕਾਫੀ ਆ। ਦਿਨ ਹਜੇ ਮਤਲਬ ਕਿੰਨੇ ਕੁ ਲੈਂਦੀ ਦਿਨ ਇਸ ਚ?
ਇਹ ਦਿਨ ਹਫਤਾ ਲੈ ਜੂਗਾ ਜੀ।
ਹਫਤਾ ਲੈਂਦੀ ਹੈ, ਠੀਕ ਆ।
ਲੇਵਾ ਦਿਖਾ।
ਇਹ ਵਿਕਾਊ ਤੇ ਨਹੀਂ ਨਾ ਆਪਣੇ ਕੋਲ?
ਨਹੀਂ, ਵਿਕਾਊ ਨਹੀਂ ਜੀ।
ਆਹੋ। ਸੋ ਇਹ ਜਿਹੜੀ ਦੋਸਤੋ ਇੱਕ ਐਜ਼ ਇੱਕ ਸ਼ੋਅ ਕੁਆਲਿਟੀ ਵਜੋਂ ਵੀਰਾਂ ਦਾ ਵੀ ਆਪਾਂ ਦਿਖਾਉਣੀ ਆ। ਤੇ ਆਰਡਰ ਕੁਆਲਿਟੀ ਸੋਹਣੀ ਬਣਾਈ ਆ, ਪਹਿਲੇ ਸੂਬੇ ਸੂਣਾ, ਠੀਕ ਆ ਜੀ। ਤੇ ਬਿਲਕੁਲ ਪੁੜੇ ਨਵਾਏ ਆ, ਹੋ ਸਕਦਾ ਵੀ ਕੁਝ ਕੁ ਦਿਨਾਂ ਤੱਕ ਜਿਹੜੀ ਸੂਪੂਗੀ, ਠੀਕ ਆ। ਤੇ ਇਹ ਘਰੇਲੂ ਜਿਹੜੀ ਝੋਟੀ ਆ, ਠੀਕ ਆ। ਇਹ ਵੈਸੇ ਇੱਕ ਵਿਖਾਉਣ ਦਾ ਮਕਸਦ ਸੀ ਵੀ ਇਹਦੀ ਮਦਰ ਜਿਹੜੀ ਆ ਕੋਈ 18-19 ਲੀਟਰ ਤੱਕ ਦੁੱਧ ਦਿੰਦੀ ਰਹੀ ਆ ਸੂਣ ਦੇ। ਤੇ ਫਿਲਹਾਲ ਪਸ਼ੂ ਜਿਹੜੇ ਸੀਗੇ ਦੋਸਤੋ, ਉਹ ਚਾਰ ਵਹਿੜਾਂ ਹੀ ਸੀਗੀਆਂ ਅੱਜ ਇਸ ਵੀਡੀਓ ਦੇ ਵਿੱਚ, ਠੀਕ ਆ। ਤੇ ਇਹ ਸਨ ਦੋਸਤੋ ਮੇਰੇ ਨਾਲ ਵੀਰ ਗੁਰਪ੍ਰੀਤ ਸਿੰਘ ਗੋਪੀ, ਠੀਕ ਹੈ ਜੀ। ਤੇ ਲਾਟੀ ਡੇਅਰੀ ਫਾਰਮ ਆ ਵੀਰ ਹੁਣਾਂ ਦਾ, ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।